ਲੋਕੀ ਹੁਣ ਪੁੱਛਣਗੇ ਕਿ ਡਾਕਟਰ ਅਮਰ ਸਿੰਘ ਹੋਣਾਂ ਨੇ ਕੀ ਕੀਤਾ ਫਤਿਹਗੜ੍ਹ ਸਾਹਿਬ ਦੇ ਨੌ ਹਲਕਿਆਂ ਦੇ ਵਿੱਚ। ਹੁਣ ਤੁਹਾਡੀ ਜਵਾਬ ਤਲਬੀ ਹੋਣੀ ਹੈ ਕਿਉਂਕਿ ਤੁਸੀਂ ਦੂਜੀ ਵਾਰ ਮੈਦਾਨ ਦੇ ਵਿੱਚ ਆਏ ਹੋ।
ਮੈਨੂੰ ਅਠਾਰਾਂ ਕਰੋੜ ਮਿਲਿਆ ਸੀ, ਮੈਂ ਅਠਾਰਾਂ ਕਰੋੜ ਹੀ ਵੰਡਿਆ ਹੈਗਾ। ਪਾਰਲੀਮੈਂਟ ਮੈਂਬਰ ਦਾ ਮੇਨ ਕੰਮ ਪਾਰਲੀਮੈਂਟ ਹੁੰਦਾ। ਮੇਰੀ ਉੱਥੇ ਨੱਬੇ ਪਰਸੈਂਟ ਤੋਂ ਜ਼ਿਆਦਾ ਹਾਜ਼ਰੀ ਆ।
ਹੁਣ ਆਪਾਂ ਪੰਜੀ ਮਹੀਨਿਆਂ ਦੀ aam aadmi party ਸਰਕਾਰ, ਕਿਤੇ ਇਹਨਾਂ ਨੇ ਵੀ ਜ਼ਿੰਮੇਵਾਰੀ ਸਮਝੀ ਹੈਗੀ ਕਿ ਕਿਤੇ ਸਟੇਟ ਸਰਕਾਰ ਵੱਲੋਂ ਕਮੀ ਰਹਿ ਗਈ?
ਇਹ ਜਦੋਂ ਦੇ ਆਏ ਨੇ, ਇਹ ਤਾਂ ਬੈਠੇ ਨੇ, ਇਹ ਤਾਂ ਗੱਲਾਂ ਹੀ ਕਰ ਰਹੇ ਹੈਗੇ ਆ, ਭਾਸ਼ਣ ਕਰਦੇ ਆ, ਕੋਈ ਪੈਸਾ ਤਾਂ ਦਿੰਦੇ ਨਹੀਂ ਹੈਗੇ।
ਪਰ ਸਰਕਾਰ ਤਾਂ ਕਹੂਗੀ ਨਾ ਕਿ ਅਸੀਂ ਤਾਂ ਬੜਾ ਕੰਮ ਕਰਦੇ ਹਾਂ, ਪੰਜੀਆਂ ਮਹੀਨਿਆਂ ਦੇ ਵਿੱਚ ਸੱਤਰ ਸਾਲਾਂ ਦੇ ਵਿੱਚ ਨਹੀਂ ਵਿਕਾਸ ਹੋਇਆ ਜੀ।
ਦੱਸਣ ਤਾਂ ਸਹੀ ਕਿਹੜਾ ਕੰਮ ਕਰਾਇਆ ਮੇਰੇ ਫਤਿਹਗੜ੍ਹ ਸਾਹਿਬ 'ਚ। ਹੁਣ ਉਹ ਸਾਡਾ ਹੀ ਬੰਦਾ ਭੱਜ ਕੇ ਗਿਆ।
ਪਰ aam aadmi party ਨੂੰ ਤਾਂ ਚੰਗਾ ਲੱਗਿਆ ਹੋਊਗਾ ਨਾ, ਇਸ ਕਰਕੇ ਚਲੇ ਗਿਆ ਹੈਗਾ ਜੀ, ਉਹ ਲੈ ਗਏ, ਉਹਦੇ 'ਚ ਕੋਈ ਨਾ ਕੋਈ ਤਾਂ ਗੁਣ ਹੋਣਗੇ।
ਪਰ ਉਹ ਤੋਂ ਇਹ ਤਾਂ ਪੁੱਛ ਲੈਣਾ ਸੀ ਹੁਣ ਤੂੰ ਸਾਡੇ ਸਾਡੇ ਕੋਲ ਕਿੰਨੇ ਦਿਨ ਹੈਗਾ। ਇਹੋ ਜਿਹੇ ਲੋਕਾਂ ਤੇ ਵਿਸ਼ਵਾਸ ਥੋੜ੍ਹੀ ਕੀਤਾ ਜਾਂਦਾ, ਜਨਤਾ ਜਨਤਾ ਵਿਸ਼ਵਾਸ ਨਹੀਂ ਕਰਦੀ। ਲੇਕਿਨ ਇਹ ਦਲ ਬਦਲੂ ਜਿਹੜੇ ਹੈਗੇ ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ।
ਜੀਪੀ ਸਾਹਿਬ ਤੇ ਬਹੁਤ ਹੀ ਕੂਲ ਜੇ ਨੇ, ਬੜੇ ਮਿਲਣਸਾਰ ਨੇ, ਦੁੱਖ ਸੁੱਖ ਦੇ ਵਿੱਚ ਬੜੇ ਸ਼ਰੀਕ ਹੁੰਦੇ ਨੇ ਜੀ।
ਹੁਣ ਤੁਸੀਂ ਉਹਦਾ ਅੰਦਾਜ਼ਾ ਲਗਾ ਲਓ, ਮੈਨੂੰ ਲੈ ਕੇ, ਐਮਪੀ ਨੂੰ ਲੈ ਕੇ ਉਹ ਬਸੀ ਪਠਾਣਾ ਹਲਕੇ 'ਚ ਘੁੰਮ ਰਿਹਾ ਸੀ ਔਰ ਮੇਰੇ ਨਾਅਰੇ ਮਾਰਦਾ ਸੀ ਕਿ ਡਾਕਟਰ ਅਮਰ ਸਿੰਘ ਟਿਕਟ ਮਿਲਣੀ ਹੈ, ਇਹਨਾਂ ਨੂੰ ਆਪਾਂ ਜਿਤਾ ਕੇ ਭੇਜਣਾ। ਔਰ ਅੱਠ ਦੀ ਸਵੇਰੇ ਮੈਂ ਖਬਰ ਪੜ੍ਹੀ ਕਿ ਇਹ ਤਾਂ ਸਾਹਿਬ ਉੱਥੇ ਆਮ ਪਾਰਟੀ ਤੋਂ ਸਰੋਪਾ ਪਵਾ ਗਿਆ। ਜੇ ਤੂੰ ਸਾਡੀ ਪਾਰਟੀ ਛੱਡਣੀ ਆ ਤੇ ਤੂੰ ਮੈਨੂੰ ਕਿਉਂ ਲੈ ਕੇ ਤੁਰਿਆ ਫਿਰਦਾ?
ਇਕੱਲੇ ਜੀਪੀ ਨੇ ਥੋੜ੍ਹਾ ਪਾਰਟੀ ਛੱਡੀ, ਤੁਹਾਡਾ ਤਾਂ ਤਿੰਨ ਦਫਾ ਦਾ ਐਮਪੀ ਬਿੱਟੂ ਭੱਜ ਭੱਜ ਗਿਆ, ਚਾਰ ਦਫਾ ਦੀ ਪ੍ਰਨੀਤ ਕੌਰ ਭੱਜ ਗਈ, ਦੋ ਦਫਾ ਦਾ ਐਮਐਲਏ ਡਾਕਟਰ ਚੱਬੇਵਾਲ ਭੱਜ ਗਿਆ ਜੀ। ਆਮ ਘਰਾਂ ਦੇ ਮੁੰਡੇ ਐਮਐਲਏ, ਮੰਤਰੀ ਤੇ ਮੁੱਖ ਮੰਤਰੀ ਬਣ ਗਏ, ਹੁਣ ਆਮ ਘਰਾਂ ਦੇ ਮੁੰਡੇ ਕੁੜੀਆਂ ਆਈਪੀਐਸ, ਆਈਏਐਸ ਅਫਸਰ ਬਣਨਗੇ।
ਅੱਛਾ ਮੈਨੂੰ ਇਹ ਦੱਸੋ, ਤੁਸੀਂ ਤੁਸੀਂ ਹੁਣ ਉਹਨਾਂ ਤੇ ਹੀ ਲੱਗੇ ਹੋ, ਕੋਈ ਹੋਰ ਸਵਾਲ ਨਹੀਂ ਪੁੱਛਣਾ ਹੈਗਾ?
ਦੱਸੋ ਨਾ, ਮੈਂ ਦੱਸੋ ਨਾ ਤਾਂ ਤੇਰਾਂ ਦੀਆਂ ਤੇਰਾਂ ਲੈ ਕੇ ਬੈਠੇ ਜੀ।
ਤੋ ਉਹ ਪਤਾ ਲੱਗ ਜੂਗਾ ਨਾ ਚਾਰ ਜੂਨ ਨੂੰ। ਇਹਨਾਂ ਨੂੰ ਪੁੱਛਦੇ ਆ ਤੁਸੀਂ ਕੀਤਾ ਕੀ, ਸਾਨੂੰ ਦੱਸੋ ਤਾਂ ਸਹੀ। ਜਿੱਥੇ ਮਰਜ਼ੀ ਗੋਲੀ ਮਾਰ ਦਿਓ, ਜਿੰਨੂੰ ਮਰਜ਼ੀ ਮਾਰ ਦਿਓ, ਜਿੰਨੂੰ ਮਰਜ਼ੀ ਲੁੱਟ ਲਓ, ਇੰਨੀ ਬੁਰੀ ਹਾਲਤ ਆ ਲਾਅ ਐਂਡ ਆਰਡਰ ਦੀ। ਕਦੇ ਕਦਾਈ ਕੋਈ ਐਕਸ਼ਨ ਕਰਕੇ ਫਿਰ ਉਹਦੀ ਜਿਉਂ ਪਬਲਿਸਿਟੀ ਤੇ ਲੱਗਦੇ, ਉਹਦੀ ਪਬਲਿਸਿਟੀ ਤੇ ਲੱਗ ਜਾਂਦੇ। ਇਹ ਅੱਸੀ ਕਰੋੜ ਰੁਪਈਆ ਹੁੰਦਾ ਸੀ ਪਬਲਿਸਿਟੀ ਦਾ, ਇਹਨਾਂ ਨੇ ਸੱਤ ਅੱਠ ਸੌ ਕਰੋੜ ਕਿਉਂ ਕਰ ਲਿਆ ਜੀ?
ਕਹਿੰਦੇ ਜਿਹੜੀ ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਸਿਹਤ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ ਆਈ ਨਾ, ਉਹ ਸਾਰੇ ਦੇਸ਼ ਪ੍ਰਦੇਸ਼ ਸਾਡੇ ਤੋਂ ਸਬਕ ਸਭ ਲਵੇ ਵੀ ਅਸੀਂ ਕੀ ਕੁਝ ਕਰ ਦਿੱਤਾ ਹੈਗਾ।
ਅਰੇ ਯਾਰ, ਇੱਕ ਕਲੀਨਿਕ ਨਵੀਂ ਬਣਾਈ ਆ, ਉਹ ਮੈਨੂੰ ਬਿਲਡਿੰਗ ਦਿਖਾ ਦੇਣ ਭਾਈ ਇੱਕ।
ਕਾਂਗਰਸ ਪਾਰਟੀ ਵੱਲੋਂ ਇੱਕ ਵਾਰ ਫਿਰ ਫਤਿਹਗੜ੍ਹ ਸਾਹਿਬ ਇਤਿਹਾਸਕ lok sabha ਸੀਟ ਤੋਂ ਡਾਕਟਰ ਅਮਰ ਸਿੰਘ ਹੋਣਾ ਨੂੰ ਮੌਕਾ ਦਿੱਤਾ। ਡਾਕਟਰ ਅਮਰ ਸਿੰਘ ਹੋਣੀ ਪਹਿਲਾਂ ਇੱਕ ਰਿਟਾਇਰਡ ਆਈਏਐਸ ਆਫੀਸਰ ਨੇ ਮੱਧ ਪ੍ਰਦੇਸ਼, ਉਸ ਤੋਂ ਬਾਅਦ ਭਾਰਤ ਸਰਕਾਰ ਤੋਂ ਵੱਡੇ ਅਹੁਦੇ ਤੇ ਰਿਟਾਇਰ ਹੋਏ ਨੇ, ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਕੁੱਦਦੇ ਨੇ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ ਐਮਪੀ ਬਣ ਜਾਂਦੇ ਨੇ। ਇਸ ਸਮੇਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਅਮਰ ਸਿੰਘ ਹੋਣਾ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਔਰ ਦੂਜਾ ਵਧਾਈਆਂ ਜੀ, ਪਾਰਟੀ ਨੇ ਫਿਰ ਮੁੜ ਤੋਂ ਤੁਹਾਡੇ ਤੇ ਭਰੋਸਾ ਜਤਾਇਆ ਜੀ।
ਦੇਖੋ ਜੀ, ਇਹ ਤਾਂ ਪਵਿੱਤਰ ਧਰਤੀ ਛੋਟੇ ਸਾਹਿਬਜ਼ਾਦਿਆਂ, ਉਹ ਪਾਰਟੀ ਹਾਈ ਕਮਾਂਡ ਔਰ ਸਟੇਟ ਦੀ ਲੀਡਰਸ਼ਿਪ ਦੀ ਮਿਹਰਬਾਨੀ ਆ ਕਿ ਸਾਰਿਆਂ ਨੇ ਮੇਰੇ ਤੇ ਹੱਥ ਰੱਖਿਆ ਔਰ ਮੈਨੂੰ ਟਿਕਟ ਦੁਬਾਰਾ ਮਿਲ ਗਈ।
ਸਵਾਲ ਇਹ ਕਿ ਲੋਕੀ ਹੁਣ ਪੁੱਛਣਗੇ ਕਿ ਡਾਕਟਰ ਅਮਰ ਸਿੰਘ ਹੋਣਾ ਨੇ ਕੀ ਕੀਤਾ ਫਤਿਹਗੜ੍ਹ ਸਾਹਿਬ ਦੇ ਨੌ ਹਲਕਿਆਂ ਦੇ ਵਿੱਚ, ਕਿੰਨੀ ਕੀ ਐਮਪੀ ਲੈਂਡ ਫੰਡ ਜਾਂ ਕਿੰਨੇ ਕੁ ਤੁਸੀਂ ਪ੍ਰੋਜੈਕਟ ਲੈ ਕੇ ਆਏ ਹੋ, ਕਿਉਂਕਿ ਹੁਣ ਤੁਹਾਡੀ ਜਵਾਬ ਤਲਬੀ ਹੋਣੀ ਹੈ ਕਿਉਂਕਿ ਤੁਸੀਂ ਦੂਜੀ ਵਾਰ ਮੈਦਾਨ ਦੇ ਵਿੱਚ ਆਏ ਹੋ।
ਦੇਖੋ, ਇਸ ਤਰ੍ਹਾਂ ਹੈਗਾ, ਜਿੱਥੇ ਤੱਕ ਐਮਪੀ ਲੈਡ ਫੰਡ ਦਾ ਹੈਗਾ, ਉਹ ਜਿੰਨਾ ਮੈਨੂੰ ਮਿਲਿਆ, ਮੈਨੂੰ ਅਠਾਰਾਂ ਕਰੋੜ ਮਿਲਿਆ ਸੀ, ਮੈਂ ਅਠਾਰਾਂ ਕਰੋੜ ਅਠਾਰਾਂ ਕਰੋੜ ਹੀ ਵੰਡਿਆ ਹੈਗਾ ਕੋਈ ਛੇ ਸੌ ਪਿੰਡਾਂ 'ਚ, ਸਾਰੇ ਪਿੰਡਾਂ ਨੂੰ।
ਜੀ।
ਠੀਕ ਹੈ ਜੀ। ਪਾਰਲੀਮੈਂਟ ਮੈਂਬਰ ਦਾ ਮੇਨ ਕੰਮ ਪਾਰਲੀਮੈਂਟ ਹੁੰਦਾ।
ਜੀ।
ਮੇਰੀ ਉੱਥੇ ਨੱਬੇ ਪਰਸੈਂਟ ਤੋਂ ਜ਼ਿਆਦਾ ਹਾਜ਼ਰੀ ਆ। ਮੈਂ ਸਭ ਤੋਂ ਜ਼ਿਆਦਾ ਡਿਬੇਟਾਂ 'ਚ ਹਿੱਸਾ ਰਿਹਾ ਲਿਆ ਉੱਥੇ।
ਜੀ।
ਠੀਕ ਹੈ ਜੀ, ਸੱਠ ਸੱਤਰ ਡਿਬੇਟਾਂ 'ਚ ਹਿੱਸਾ ਲਿਆ। ਫਤਿਹਗੜ੍ਹ ਸਾਹਿਬ ਦਾ ਮੁੱਦਾ, ਛੋਟੇ ਸਾਹਿਬਜ਼ਾਦਿਆਂ ਦਾ ਮੁੱਦਾ, ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਦਾ ਮੁੱਦਾ, ਠੀਕ ਹੈ ਜੀ, ਖੰਨੇ ਦੀ ਫੀਡ ਇੰਡਸਟਰੀ ਦਾ ਮੁੱਦਾ, ਟ੍ਰੇਨਾਂ ਰੋਕਣ ਦੇ ਮੁੱਦੇ, ਠੀਕ ਹੈ ਜੀ, ਹਰ ਤਰ੍ਹਾਂ ਦੇ ਮੈਨੂੰ ਕਿਹੜੇ ਓਵਰ ਬ੍ਰਿਜ ਚਾਹੀਦੇ ਆ, ਕਿਹੜੇ ਅੰਡਰ ਬ੍ਰਿਜ ਚਾਹੀਦੇ ਆ, ਹਰ ਚੀਜ਼ ਦਾ ਕੇਂਦਰ ਸਰਕਾਰ ਨਾਲ ਜਿਹੜਾ ਮੁੱਦਾ ਸੀ, ਫਤਿਹਗੜ੍ਹ ਸਾਹਿਬ ਦੀ ਡਿਵੈਲਪਮੈਂਟ ਲਈ ਸਪੈਸ਼ਲ ਪ੍ਰੋਜੈਕਟ ਮੰਗਿਆ ਕਿ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਇੱਥੇ ਇੱਥੇ ਸਟਰਕਚਰ ਦਿਓ। ਇਹ ਇਹ ਦੁਨੀਆ 'ਚ ਅਦੁੱਤੀ ਸ਼ਹਾਦਤ ਹੈਗੀ ਹੈ, ਇਸ ਤਰ੍ਹਾਂ ਦੀ ਕੋਈ ਹੋਈ ਨਹੀਂ, ਉਹਨੂੰ ਉਸੇ ਲੈਵਲ ਦਾ ਬਣਾ ਕੇ ਸਾਨੂੰ ਦਿਓ ਔਰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਜੋੜੋ। ਇਹ ਸਾਰੀਆਂ ਗੱਲਾਂ ਮੈਂ ਕਹੀਆਂ ਨੇ। ਔਰ ਜਿੱਥੋਂ ਤੱਕ ਕੰਮ ਸੈਂਕਸ਼ਨ ਕਰਾਉਣ ਦਾ ਹੈਗਾ, ਮਤਲਬ ਮੈਂ ਫਤਿਹਗੜ੍ਹ ਸਾਹਿਬ ਦਾ ਜਿੰਨੀ ਡਿਵੈਲਪਮੈਂਟ ਹੋਈ ਆ, ਉਹ ਉਹ ਬਾਬਾ ਬੰਦਾ ਸਿੰਘ ਬਹਾਦਰ ਵਾਲੀ ਸੜਕ 'ਤੇ ਜਿੰਨਾ ਕੁਛ ਉਹ ਸਾਰਾ ਕੁਛ ਹੈਗਾ, ਉਹ ਚਾਲੀ ਕਰੋੜ ਰੁਪਈਆ ਮੈਂ ਲੈ ਕੇ ਆਇਆ ਸੀ। ਠੀਕ ਹੈ ਜੀ। ਸਰਹੰਦ ਸਟੇਸ਼ਨ ਦੀ ਅੱਜ ਹਾਲਤ ਦੇਖੋ, ਐ ਨਵਾਂ ਬਣਾਤਾ। ਸੱਚਖੰਡ ਐਕਸਪ੍ਰੈਸ ਡਾਈਵਰਟ ਕਰਤੀ ਸੀ, ਉਹਨੂੰ ਮੈਂ ਵਾਪਸ ਲੈ ਕੇ ਆਇਆ, ਚਾਰ ਪੰਜ ਟ੍ਰੇਨਾਂ ਹੋਰ ਰੁਕਵਾਈਆਂ।
ਆਹ ਮੰਡੀ ਗੋਬਿੰਦਗੜ੍ਹ 'ਚ ਟ੍ਰੈਫਿਕ ਜੈਮ ਰਹਿੰਦੀ ਸੀ ਚੌਵੀ ਘੰਟੇ, ਕਿਉਂਕਿ ਉਹ ਜਿਹੜੇ ਟਰਾਲੇ ਆਉਂਦੇ ਆ ਆਇਰਨ ਵਾਲੇ, ਉਹ ਮੋੜਨ ਲਈ ਜਗ੍ਹਾ ਨਹੀਂ ਸੀ ਔਰ ਕੁਝ ਨਹੀਂ ਸੀ। ਉੱਥੇ ਤੀਹ ਕਰੋੜ ਦਾ ਓਵਰਬ੍ਰਿਜ ਬਣਾ ਕੇ ਦਿੱਤਾ। ਮੰਡੀ ਅਹਿਮਦਗੜ੍ਹ ਦੀ ਟ੍ਰੈਫਿਕ ਦੀ ਇੰਨੀ ਜ਼ਿਆਦਾ ਪ੍ਰੋਬਲਮ ਸੀ, ਉਹਦੇ ਰੇਲਵੇ ਓਵਰਬ੍ਰਿਜ ਬਣਾ ਕੇ ਦਿੱਤਾ। ਆਹ ਦੁਰਾਹਾ, ਦੁਰਾਹੇ ਦੇ ਨਹਿਰ 'ਤੇ ਜਿਹੜਾ ਉਹ ਅੱਜ ਵੀ ਹੁਣ ਆਪਾਂ ਸਾਰੇ ਲੋਕ ਫਸਦੇ ਆ ਕਿਲੋਮੀਟਰਾਂ ਤੱਕ, ਉਹ ਰੇਲਵੇ ਤੋਂ ਮਿਨਿਸਟਰੀ ਤੋਂ ਸੱਤਰ ਕਰੋੜ ਰੁਪਈਆ ਉਹਦੇ ਲਈ ਲਿਆ ਕੇ ਦਿੱਤਾ। ਹੰਡਰਡ ਪਰਸੈਂਟ ਪੈਸਾ ਮੈਂ ਉਹਨੂੰ ਉੱਥੋਂ ਲਿਆ ਕੇ ਦਿੱਤਾ, ਪੰਜਾਬ ਸਰਕਾਰ ਦਾ ਕੋਈ ਪੈਸਾ ਨਹੀਂ ਲੱਗਿਆ।
ਮਤਲਬ ਤੁਸੀਂ ਫਤਿਹਗੜ੍ਹ ਸਾਹਿਬ ਦੀ ਆਵਾਜ਼ ਬਣੇ ਹੋ, ਸੈਂਟਰ ਨੇ ਫੰਡ ਮਨਜ਼ੂਰ ਕਰ ਦਿੱਤੇ ਹੈਗੇ, ਜਿਹੜੀ ਸਟੇਟ ਗੌਰਮੈਂਟ ਤੁਹਾਡੀ ਵੀ ਰਹੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਤੇ ਹੁਣ ਆਪਾਂ ਪੰਜੀ ਮਹੀਨਿਆਂ ਦੀ aam aadmi party ਸਰਕਾਰ, ਕਿਤੇ ਇਹਨਾਂ ਨੇ ਵੀ ਜ਼ਿੰਮੇਵਾਰੀ ਸਮਝੀ ਹੈਗੀ ਕਿ ਕਿਤੇ ਸਟੇਟ ਸਰਕਾਰ ਵੱਲੋਂ ਕਮੀ ਰਹਿ ਗਈ?
ਨਹੀਂ, ਦੇਖੋ, ਜਦੋਂ ਸਾਡੀ ਸਰਕਾਰ ਹੁੰਦੀ ਸੀ, ਕੋਈ ਵੀ ਉਦੋਂ ਤਾਂ ਸਾਡੇ ਐਮ ਐਲ ਏ ਹੁੰਦੇ ਸੀ, ਸੱਤ ਮੇਰੇ ਐਮ ਐਲ ਏ ਸੀ, ਠੀਕ ਹੈ ਜੀ, ਅਤੇ ਉਦੋਂ ਤਾਂ ਕੋਈ ਕਿਸੇ ਚੀਜ਼ ਦੀ ਸਾਨੂੰ ਕੋਈ ਤਕਲੀਫ ਹੀ ਨਹੀਂ ਸੀ ਹੁੰਦੀ, ਕਿਉਂਕਿ P M G S Y ਦੀਆਂ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਜਿਹੜੇ ਪੈਸੇ ਸੀ, ਉਹ ਮੈਂ ਢਾਈ ਸੌ ਕਿਲੋਮੀਟਰ ਮੇਰੇ ਹੀ ਹਲਕੇ 'ਚ ਬਣੀਆਂ ਨੇ ਅਠਾਰਾਂ ਫੁੱਟੀਆਂ। ਉਹਦੇ 'ਚ ਸਟੇਟ ਸ਼ੇਅਰ ਵੀ ਹੁੰਦਾ, ਉਹ ਕੈਪਟਨ ਸਾਹਿਬ ਦੇ ਜ਼ਮਾਨੇ 'ਚ ਉਹ ਸਟੇਟ ਸ਼ੇਅਰ ਮਿਲ ਗਿਆ ਸੀ। ਮੰਡੀ ਬੋਰਡ ਦਾ ਇੰਨਾ ਪੈਸਾ ਮੇਰੇ ਪਾਰਲੀਮੈਂਟ 'ਚ ਮਿਲਿਆ। ਉਦੋਂ ਤਾਂ ਸਾਨੂੰ ਕਿਸੇ ਚੀਜ਼ ਦੀ ਪੰਜਾਬ ਸਰਕਾਰ ਤੋਂ, ਇਹ ਜਦੋਂ ਦੇ ਆਏ ਨੇ, ਇਹ ਤਾਂ ਬੈਠੇ ਨੇ, ਇਹ ਤਾਂ ਗੱਲਾਂ ਹੀ ਕਰ ਰਹੇ ਹੈਗੇ ਆ, ਭਾਸ਼ਣ ਕਰਦੇ ਆ, ਕੋਈ ਪੈਸਾ ਤਾਂ ਦਿੰਦੇ ਨਹੀਂ ਹੈਗੇ। ਬਲਕਿ ਜਿਹੜੇ ਪੈਸੇ ਸਾਡੇ ਪੁਰਾਣੀ ਕਾਂਗਰਸ ਸਰਕਾਰ ਦੇ ਪੰਚਾਇਤਾਂ ਕੋਲ ਬਚੇ ਸੀ, ਨਗਰ ਪਾਲਿਕਾ ਕੋਲ ਜਾਂ ਨਗਰ ਕੌਂਸਲਸ ਕੋਲ ਬਚੇ ਸੀ, ਉਹ ਸਾਰੇ ਪੰਜਾਬ ਸਰਕਾਰ ਨੇ ਵਾਪਿਸ ਕਰਾ ਲਏ। ਇਹਨਾਂ ਨੇ ਤਾਂ ਕੋਈ ਪੈਸਾ ਦਿੱਤਾ ਨਹੀਂ, ਅਜੇ ਤੱਕ ਤਾਂ ਦਿੱਤਾ ਨਹੀਂ, ਮੇਰੇ ਖਿਆਲ ਪਤਾ ਨਹੀਂ ਕਦੋਂ ਦੇਣਗੇ।
ਤੁਸੀਂ ਤਾਂ ਕਹਿ ਰਹੇ ਕਿ ਤੁਹਾਡੇ ਕੋਲ ਦੱਸਣ ਵਾਸਤੇ ਬਹੁਤ ਆ ਤੇ ਦਿਖਾਉਣ ਵਾਸਤੇ ਵੀ ਬਹੁਤ ਆ, ਪਰ ਸਰਕਾਰ ਤਾਂ ਕਹੂਗੀ ਨਾ ਕਿ ਅਸੀਂ ਤਾਂ ਬੜਾ ਕੰਮ ਕਰਦੇ, ਪੰਜੀਆਂ ਮਹੀਨਿਆਂ ਦੇ ਵਿੱਚ ਸੱਤਰ ਸਾਲਾਂ ਦੇ ਵਿੱਚ ਨਹੀਂ ਵਿਕਾਸ ਹੋਇਆ ਜੀ।
ਦੱਸਣ ਤੇ ਸਹੀ ਕਿਹੜਾ ਕੰਮ ਕਰਾਇਆ। ਮੇਰੇ ਫਤਿਹਗੜ੍ਹ ਸਾਹਿਬ 'ਚ ਹੁਣ ਉਹ ਸਾਡਾ ਹੀ ਬੰਦਾ ਭੱਜ ਕੇ ਗਿਆ, ਵੈਸੇ ਉਹਦੀ ਚੌਥੀ ਪਾਰਟੀ ਸੀ, ਚੌਥੀ ਪਾਰਟੀ ਚਲਾ ਗਿਆ, ਹੁਣ ਇੱਕ ਦੋ ਪਾਰਟੀਆਂ ਰਹਿ ਗਈਆਂ, ਉਹਨਾਂ 'ਚ ਵੀ ਉਹ ਚਲਿਆ ਜਾਊਗਾ। ਲੇਕਿਨ ਉਹ ਦੱਸੇ ਕਿ ਉਹ ਉਹਦੇ ਹਲਕੇ 'ਚ ਹੀ ਮੈਂ ਪੌਣੇ ਤਿੰਨ ਕਰੋੜ ਰੁਪਈਆ ਦਿੱਤਾ ਸੀ, ਐਮ ਪੀ ਲੈਡ ਦਾ ਹੀ ਪੌਣੇ ਤਿੰਨ ਕਰੋੜ। ਔਰ ਉਹਨੇ ਜਿੱਥੇ ਕੰਮ ਕਿਹਾ ਨੈਸ਼ਨਲ ਹਾਈਵੇ ਦਾ, ਆਹ ਫਲਾਣੇ ਪਿੰਡ 'ਚ ਤਕਲੀਫ ਆ, ਫਲਾਣੀ ਆ, ਉਹ ਸਾਰੇ ਕੰਮ ਮੈਂ ਕਰਾ ਕੇ ਦਿੱਤੇ। ਅਤੇ ਕੋਈ ਵੀ ਮੇਰਾ ਜਿਹੜਾ ਹਲਕਾ ਇੰਚਾਰਜ ਅੱਜ ਹੈਗੇ ਆ, ਜੋ ਐਮ ਐਲ ਏ ਨਹੀਂ ਹੈਗੇ, ਜਿਹੜਾ ਵੀ ਕੰਮ ਮੈਨੂੰ ਕਹਿੰਦੇ ਸੀ ਮੈਂ ਉਹਨਾਂ ਨੂੰ ਕਰਾ ਕੇ ਦਿੰਦਾ ਜੀ।
ਇਹ ਤੁਸੀਂ ਕਹਿ ਰਹੇ ਕਿ ਚੌਥੀ ਪਾਰਟੀ ਸਾਡੇ ਬੰਦਾ ਭੱਜ ਗਿਆ, ਪਰ aam aadmi party ਨੂੰ ਤਾਂ ਚੰਗਾ ਲੱਗਿਆ ਹੋਊਗਾ ਨਾ, ਇਸ ਕਰਕੇ ਚਲੇ ਗਿਆ ਹੈਗਾ ਜੀ, ਉਹ ਲੈ ਗਏ, ਉਹਦੇ 'ਚ ਕੋਈ ਨਾ ਕੋਈ ਤਾਂ ਗੁਣ ਹੋਣਗੇ।
ਪਰ ਉਹ ਤੋਂ ਇਹ ਤਾਂ ਪੁੱਛ ਲੈਣਾ ਸੀ ਹੁਣ ਤੂੰ ਸਾਡੇ ਸਾਡੇ ਕੋਲ ਕਿੰਨੇ ਦਿਨ ਹੈਗਾ, ਕਿਉਂਕਿ ਉਹਦਾ ਕੀ ਆ, ਪਹਿਲਾਂ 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 ਸਭ ਭੱਜ ਕੇ ਆਇਆ ਸੀ ਔਰ ਫਿਰ ਭੱਜ ਕੇ ਫਿਰ ਕਿਤੇ ਚਲੇ ਜਾਊਗਾ। ਇਹੋ ਜਿਹੇ ਲੋਕਾਂ 'ਤੇ ਵਿਸ਼ਵਾਸ ਥੋੜ੍ਹੀ ਕੀਤਾ ਜਾ ਸਕਦਾ, ਜਨਤਾ ਜਨਤਾ ਵਿਸ਼ਵਾਸ ਨਹੀਂ ਕਰਦੀ ਹੈਗੀ।
ਤੁਸੀਂ ਉਹਨੂੰ ਮੁਕਾਬਲੇ 'ਚ ਗਿਣਦੇ ਕਿ ਨਹੀਂ ਗਿਣਦੇ?
ਨਹੀਂ, ਮੁਕਾਬਲਾ ਤਾਂ ਮੁਕਾਬਲਾ ਪੰਜਾਬ ਸਰਕਾਰ 'ਚ ਉਹਨਾਂ ਦੀ ਸਰਕਾਰ ਆ, ਲੇਕਿਨ ਇਹ ਦਲ ਬਦਲੂ ਜਿਹੜੇ ਹੈਗੇ ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਉਹ ਚਾਹੇ ਕਿਸੇ ਪਾਰਟੀ 'ਚੋਂ ਗਏ ਆ, ਕਿਸੇ ਪਾਰਟੀ 'ਚ ਗਏ, ਲੋਕਾਂ ਨੂੰ ਉਹਨਾਂ ਨੂੰ ਵੋਟ ਨਹੀਂ ਪਾਉਣੀ।
ਪਰ ਉਹ ਕਹਿੰਦੇ ਕਿ ਜੀਪੀ ਸਾਹਿਬ ਤੇ ਬਹੁਤ ਹੀ ਕੂਲ ਜੇ ਨੇ, ਬੜੇ ਮਿਲਣਸਾਰ ਨੇ, ਦੁੱਖ ਸੁੱਖ ਦੇ ਵਿੱਚ ਬੜੇ ਸ਼ਰੀਕ ਹੁੰਦੇ ਨੇ ਜੀ।
ਉਹ ਹੁਣ ਤੁਸੀਂ ਉਹਦਾ ਅੰਦਾਜ਼ਾ ਲਗਾ ਲਓ, ਪੰਜ, ਛੇ, ਸੱਤ ਮਾਰਚ ਨੂੰ ਤਿੰਨ ਦਿਨ ਉਹ ਮੈਨੂੰ ਲੈ ਮੈਨੂੰ ਲੈ ਕੇ, ਐਮਪੀ ਨੂੰ ਲੈ ਕੇ ਉਹ ਬਸੀ ਪਠਾਣਾ ਹਲਕੇ 'ਚ ਘੁੰਮ ਰਿਹਾ ਸੀ ਔਰ ਮੇਰੇ ਨਾਅਰੇ ਮਾਰਦਾ ਸੀ ਕਿ ਡਾਕਟਰ ਅਮਰ ਸਿੰਘ ਨੇ ਟਿਕਟ ਮਿਲਣੀ ਹੈ, ਇਹਨਾਂ ਨੂੰ ਆਪਾਂ ਜਿਤਾ ਕੇ ਭੇਜਣਾ। ਔਰ ਜ਼ਿਲ੍ਹਾ ਪ੍ਰਧਾਨ ਸੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ, ਲਿਖ ਕੇ ਭੇਜਿਆ ਕਿ ਡਾਕਟਰ ਪਾਰਟੀ ਨੂੰ ਕਿ ਡਾਕਟਰ ਅਮਰ ਸਿੰਘ ਨੂੰ ਟਿਕਟ ਦਿੱਤੀ ਜਾਵੇ। ਔਰ ਅੱਠ ਦੀ ਸਵੇਰੇ ਮੈਂ ਖਬਰ ਪੜ੍ਹੀ ਕਿ ਇਹ ਤਾਂ ਸਾਹਿਬ ਉੱਥੇ ਆਮ ਪਾਰਟੀ ਤੋਂ ਸਰੋਪਾ ਪਵਾ ਗਿਆ। ਹੁਣ ਇਹੋ ਜਿਹੇ ਬੰਦੇ ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਜੀ? ਤੁਸੀਂ ਮੈਨੂੰ ਆਪ ਦੱਸੋ ਕਿ ਇਹੋ ਜਿਹੇ ਬੰਦੇ ਤੇ ਵਿਸ਼ਵਾਸ ਕੀਤਾ ਜਾ ਸਕਦਾ? ਅਰੇ ਭਾਈ, ਜੇ ਤੂੰ ਸਾਡੀ ਪਾਰਟੀ ਛੱਡਣੀ ਆ ਤੇ ਤੂੰ ਮੈਨੂੰ ਕਿਉਂ ਲੈ ਕੇ ਤੁਰਿਆ ਫਿਰਦਾ? ਤੂੰ ਕਹਦੇ ਜੀ ਨਹੀਂ ਜੀ ਮੈਂ ਮੇਰੀ ਮੇਰੀ ਮੁਸ਼ਕਿਲ ਆ, ਕਿਉਂਕਿ ਹੈ ਕੁਝ ਬੋਲਦਾ ਹੀ ਨਹੀਂ ਸੀ ਹੁੰਦਾ।
ਪਰ ਇਕੱਲੇ ਜੀਪੀ ਨੇ ਥੋੜ੍ਹਾ ਪਾਰਟੀ ਛੱਡ, ਤੁਹਾਡਾ ਤੇ ਤਿੰਨ ਦਫਾ ਦਾ ਐਮਪੀ ਬਿੱਟੂ ਭੱਜ ਗਿਆ, ਚਾਰ ਦਫਾ ਦੀ ਪ੍ਰਨੀਤ ਕੌਰ ਭੱਜ ਗਈ, ਦੋ ਦਫਾ ਦਾ ਐਮਐਲਏ ਡਾਕਟਰ ਚੱਬੇਵਾਲ ਭੱਜ ਗਿਆ ਜੀ, ਸ਼ਾਇਦ ਇੱਕ ਅੱਧਾ ਹੋਰ ਭੱਜ ਜੇ।
ਤੇ ਇਹ ਕੋਈ ਚੰਗੀ ਗੱਲ ਥੋੜ੍ਹੀ ਆ। ਅਸੀਂ ਇਹਨੂੰ ਉਹਨੂੰ ਚੰਗੀ ਗੱਲ ਨਹੀਂ ਮੰਨਦੇ ਹੈਗੇ। ਆਪਣੀ ਜਿਹੜੀ ਪਾਰਟੀ ਹੁੰਦੀ ਆ ਉਹ ਹਰ ਆਦਮੀ ਦੀ ਮਾਂ ਮਾਂ ਹੁੰਦੀ ਆ, ਉਹਨੂੰ ਛੱਡਣਾ ਨਹੀਂ ਚਾਹੀਦਾ।
ਅੱਛਾ, ਤੁਸੀਂ ਜਿਵੇਂ ਡਿਵੈਲਪਮੈਂਟ ਦੀ ਗੱਲ ਕੀਤੀ ਹੈਗੀ, ਤੁਹਾਨੂੰ ਲੱਗਦਾ ਚਲੋ ਪੰਜ ਸਾਲ ਦਾ ਸਮਾਂ ਬਹੁਤ ਵੀ ਹੁੰਦਾ ਤੇ ਘੱਟ ਵੀ ਹੁੰਦਾ ਅਗਰ ਡਿਵੈਲਪਮੈਂਟ ਪ੍ਰੋਪਰ ਕਰਵਾਉਣੀ ਹੈਗੀ ਆ। ਹਜੇ ਵੀ ਰਹਿੰਦੇ ਹੈਗੇ ਨੇ ਕਿ ਏਜੰਡੇ ਬਹੁਤ ਸਾਰੇ ਨੇ, ਬਹੁਤ ਸਾਰੇ ਫਤਿਹਗੜ੍ਹ ਸਾਹਿਬ ਦੇ ਕੰਮ ਹੋਣ ਵਾਲੇ ਨੇ, ਖਾਸ ਕਰਕੇ ਜਿਵੇਂ ਕਿ ਹਿਸਟੋਰੀਕਲ ਅਦੁੱਤੀ ਮਿਸਾਲ ਹੈਗੀ ਆ, ਜਿਸ ਪੈਟਰਨ ਦਾ ਤਰਜ਼ ਦਾ ਸ਼ਹਿਰ ਬਣਨਾ ਚਾਹੀਦਾ ਉਹ ਨਹੀਂ ਬਣਿਆ ਹੈਗਾ। ਹੋ ਸਕਦਾ ਸਮੇਂ ਸਮੇਂ ਦੀਆਂ ਸਰਕਾਰਾਂ, ਚਾਹੇ ਅਕਾਲੀਆਂ ਨੇ ਰਾਜ ਕੀਤਾ, ਤੁਹਾਡੀ ਪਾਰਟੀ ਨੇ ਰਾਜ ਕੀਤਾ ਜਾਂ ਹੁਣ aam aadmi party ਰਾਜ ਕਰੀ, ਫਤਿਹਗੜ੍ਹ ਸਾਹਿਬ ਅਣਗੌਲਿਆ ਹੀ ਰਿਹਾ ਜਾਂ ਉੱਥੋਂ ਦੇ ਜਿਹੜੇ ਚੁਣੇ ਹੋਏ ਐਮ ਐਲ ਏ ਉਹਨਾਂ ਨੇ ਪ੍ਰੋਪਰ ਕੰਮ ਨਹੀਂ ਕਰਵਾ ਪਾਏ ਜੀ।
ਨਹੀਂ, ਮੈਂ ਦੇਖੋ ਕਿਸੇ ਨੂੰ, ਮੇਰੀ ਪਰਸਨੈਲਿਟੀ ਇਸ ਤਰ੍ਹਾਂ ਦੀ ਆ, ਮੈਂ ਕਦੇ ਵੀ ਕਿਸੇ ਨੂੰ ਬਲੇਮ ਨਹੀਂ ਕਰਦਾ ਹੈਗਾ। ਮੈਨੂੰ ਫਤਵਾ ਦਿੱਤਾ ਸੀ ਉਸ ਪਵਿੱਤਰ ਧਰਤੀ ਨੇ, ਮੈਂ ਉਹ ਜ਼ਿੰਮੇਵਾਰੀ ਮੈਂ ਸਮਝਦਾ ਮੈਂ ਪੂਰੀ ਕੀਤੀ ਆ, ਕਿਉਂਕਿ ਮੇਨ ਜਿਹੜਾ ਮੇਰਾ ਕੰਮ ਸੀ ਕੇਂਦਰ ਸਰਕਾਰ ਦਾ ਲੋਕ ਸਭਾ 'ਚ ਬੋਲਣ ਦਾ, ਔਰ ਜਿਹੜੀ ਵੀ ਸੰਬੰਧਿਤ ਮਿਨਿਸਟਰੀਆਂ ਸੀ, ਮਿਨਿਸਟਰਾਂ ਕੋਲ ਜਾ ਕੇ, ਸੈਕਟਰੀਆਂ ਕੋਲ ਜਾ ਕੇ ਉਹ ਸਾਰੇ ਮੁੱਦੇ ਮੈਂ ਚੱਕੇ ਆ। ਕੁਛ ਮੈਂ ਕਰਵਾਉਣ 'ਚ ਸਫਲ ਹੋਇਆ ਕਿਉਂਕਿ ਮੈਂ ਆਪੋਜੀਸ਼ਨ ਦਾ ਐਮਪੀ ਸੀ, ਕੁਛ ਉਹਨਾਂ ਨੇ ਕੇਂਦਰ ਸਰਕਾਰ ਨੇ ਨਹੀਂ ਕੀਤੇ। ਜਿਹੜੇ ਪੈਂਡਿੰਗ ਰਹਿ ਗਿਆ ਉਹ ਮੈਂ ਅਗਲੇ ਟਰਮ 'ਚ ਅਗਰ ਮੈਨੂੰ ਫਤਵਾ ਮਿਲਿਆ ਤੇ ਮੈਂ ਅਗਲੇ ਟਰਮ 'ਚ ਉਹ ਸਾਰੇ ਕਰਾ ਕੇ ਦਊਂਗਾ।
ਕਿੰਨੇ ਕੀ ਰਹਿ ਗਏ ਜੀ?
ਨਹੀਂ, ਕੰਮ ਤਾਂ ਰਹਿੰਦੇ ਹੈਗੇ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਬਹੁਤ ਸਾਰੇ ਕੰਮ ਅਜੇ ਰਹਿੰਦੇ ਹੈਗੇ ਆ, ਇਹ ਨਹੀਂ ਹੈਗਾ ਕਿ ਸਾਰੇ ਕੰਮ ਹੋ ਗਏ ਆ, ਲੇਕਿਨ ਕਰਾਉਣ ਵਾਲੇ ਹੈਗੇ ਆ, ਕਰਵਾਵਾਂਗੇ ਜੀ। ਬਹੁਤ ਸਾਰੇ ਕੰਮ ਹੋ ਗਏ ਆ, ਕੁਛ ਰਹਿ ਗਏ ਆ, ਕਰਵਾਵਾਂਗੇ।
ਇੱਕ ਤਾਂ ਤੁਸੀਂ ਆਪਣੀਆਂ ਪ੍ਰਾਪਤੀਆਂ ਇੱਕ ਪਾਸੇ ਗਿਣਾ ਰਹੇ ਹੋ, ਦੂਜੇ ਪਾਸੇ ਸਰਕਾਰ ਵੀ ਕਹਿ ਰਹੀ ਕਿ ਜੇ ਪਝੱਤਰ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਹੋ ਗਈ, ਚਾਲੀ ਹਜ਼ਾਰ ਤੋਂ ਵੱਧ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਦੇ ਦਿੱਤਾ ਹੈਗਾ ਜੀ, ਅਸੀਂ ਬਿਜਲੀ ਫ੍ਰੀ ਦੇ ਦਿੱਤੀ ਹੈਗੀ ਹੈ ਜੀ, ਪਚਾਨਵੇਂ ਫੀਸਦੀ ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ। ਮੰਨਦੇ ਫੈਕਟਰ ਹੈ ਜੀ?
ਦੇਖੋ ਜੀ, ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਹੈਗਾ, ਇਹਨਾਂ ਨੇ ਵਾਅਦੇ ਕਰ ਲਏ ਜ਼ਿਆਦਾ। ਸਾਡੀ ਵੀ ਬਾਈ ਚ ਸਰਕਾਰ ਵਾਅਦਿਆਂ ਕਰਕੇ ਗਈ ਸੀ। ਇਹਨਾਂ ਨੇ ਵਾਅਦੇ ਇੰਨੇ ਜ਼ਿਆਦਾ ਕਰ ਲਏ ਹੈਗੇ ਆ। ਬੀਬੀਆਂ ਦੇ ਹਜ਼ਾਰ ਰੁਪਏ ਦਾ ਕੀ ਹੋਇਆ? ਸੱਥਾਂ 'ਚ ਬੈਠਾਂਗੇ, ਉਹਦਾ ਕੀ ਹੋਇਆ? ਰੈੱਡ ਲਾਈਟ ਕੋਈ ਨਹੀਂ ਲਾਊਗਾ, ਸਿਕਿਉਰਿਟੀ ਕੋਈ ਨਹੀਂ ਲਾਊਗਾ, ਉਹਦਾ ਕੀ ਹੋਇਆ? ਕਿਉਂ ਜੀ, ਕੁਛ ਦੱਸਣ ਤੇ ਸਹੀ। ਇਹ ਕਹਿੰਦੇ ਸੀ ਸਾਡੇ ਜਿਹੜੇ ਐਮ ਐਲ ਏ ਐਮ ਪੀ ਦੀ ਟਿਕਟ ਹੋਊਗੀ ਉਹ ਅਸੀਂ ਵਰਕਰਾਂ ਨੂੰ ਦਵਾਂਗੇ, ਕਿਸੇ ਨੂੰ ਮਿਲੀ? ਆ ਐਮਪੀਆਂ ਦਾ ਦੇਖ ਲਓ, ਕਿੱਥੋਂ ਇਹਨਾਂ ਦੇ ਵਰਕਰ ਨੂੰ ਇੱਕ ਨੂੰ ਆਪਾਂ ਕਹਿ ਸਕਦੇ ਹਾਂ, ਉਹ ਜਿਹੜਾ ਅਨੰਦਪੁਰ ਸਾਹਿਬ ਵਾਲਾ ਹੈਗਾ ਵੀ ਆਮ ਪਾਰਟੀ ਚੋਂ, ਬਾਕੀ ਕਿਹੜੇ ਨੇ ਲੋਕ ਜੀ? ਤੇ ਇਸ ਕਰਕੇ ਇਹਨਾਂ ਦੀ ਸਮੱਸਿਆ ਇਹ ਹੈ ਕਿ ਬੋਲਦੇ ਜ਼ਿਆਦਾ ਨੇ, ਗੱਲਾਂ ਜ਼ਿਆਦਾ ਕਰਦੇ ਆ, ਪ੍ਰਾਪਤੀਆਂ ਇਹਨਾਂ ਦੀਆਂ ਜਾਂ ਤਾਂ ਹੁੰਦੀਆਂ ਨਹੀਂ ਜਾਂ ਬਹੁਤ ਘੱਟ ਹੁੰਦੀਆਂ।
ਉਹ ਤਾਂ ਤੇਰਾਂ ਦੀਆਂ ਤੇਰਾਂ ਲੈ ਕੇ ਬੈਠੇ ਜੀ।
ਤੋ ਉਹ ਪਤਾ ਲੱਗ ਜੂਗਾ ਨਾ ਚਾਰ ਜੂਨ ਨੂੰ ਕਾਂਗਰਸ ਪਾਰਟੀ ਜਿੱਤੂਗੀ। ਜੇ ਅਸੀਂ ਤੇਰਾਂ ਦੇ ਤੇਰਾਂ ਨਹੀਂ ਜਿੱਤਦੇ, ਦਸ ਜਾਂ ਗਿਆਰਾਂ ਸੀਟਾਂ ਅਸੀਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਪਰ ਲੱਗਦਾ ਤਾਂ ਨਹੀਂ ਹੈਗਾ ਕਿ ਇਸ ਸਮੇਂ ਪੰਜਾਬ ਦੇ ਵਿੱਚ ਕਿਸੇ ਪਾਰਟੀ ਦੀ ਹਵਾ ਬਣੀ ਹੋਈ ਹੈ ਜੀ।
ਹਵਾ ਨੇ, ਅਰੇ ਬਈ BJP ਔਰ ਮੋਦੀ ਦੇ ਖਿਲਾਫ ਤਾਂ ਹਵਾ ਹੈਗੀ ਆ ਪਿੰਡਾਂ 'ਚ। ਤੁਸੀਂ ਗਏ ਹੋ ਪਿੰਡਾਂ 'ਚ? ਆ ਮੈਂ ਅੱਜ ਵੀ ਕਈ ਪਿੰਡਾਂ 'ਚ ਹੋ ਕੇ ਆਇਆ। ਉਹ ਕਹਿੰਦੇ ਵੜਨ ਨਹੀਂ ਦੇਣਾ BJP ਵਾਲਿਆਂ ਨੂੰ, ਉਹਨਾਂ ਦੇ ਖਿਲਾਫ ਹੈਗਾ। ਇਹਨਾਂ ਨੂੰ ਪੁੱਛਦੇ ਆ ਤੁਸੀਂ ਕੀਤਾ ਕੀ, ਸਾਨੂੰ ਦੱਸੋ ਤਾਂ ਸਹੀ। ਢਾਈ ਸਾਲ ਤੁਹਾਨੂੰ ਹੋਣ ਨੂੰ ਆਏ ਆ, ਛੱਤ ਤੇ ਚੱਕਿਆ ਹੋਇਆ ਸੀ ਕਿ ਬਦਲਾਅ ਕਰ ਦਿਓ, ਅਸੀਂ ਸਾਰਾ ਕੁਝ ਠੀਕ ਕਰ ਦਿਆਂਗੇ। ਅੱਜ ਲਾਅ ਐਂਡ ਆਰਡਰ ਦੀ ਪੰਜਾਬ 'ਚ ਕੀ ਹਾਲਤ ਆ, ਕਾਨੂੰਨ ਕਾਇਦੇ ਦੀ? ਦੇਖੋ, ਹਰ ਇਨਸਾਨ ਨਾਗਰਿਕ ਹੁੰਦਾ, ਉਹਨੂੰ ਸਭ ਤੋਂ ਵੱਡੀ ਜਿਹੜਾ ਜਿਹੜਾ ਫਿਕਰ ਹੁੰਦਾ ਆਪਣੀ ਔਰ ਪਰਿਵਾਰ ਦੀ ਜਾਨ ਦਾ ਖਤਰਾ ਹੁੰਦਾ ਔਰ ਉਹਦਾ ਮਾਲ ਪ੍ਰਾਪਰਟੀ ਦਾ ਖਤਰਾ ਹੁੰਦਾ। ਅੱਜ ਹਾਲਤ ਕੀ ਆ? ਜਿੱਥੇ ਮਰਜ਼ੀ ਗੋਲੀ ਮਾਰ ਦਿਓ, ਜਿਹਨੂੰ ਮਰਜ਼ੀ ਮਾਰ ਦਿਓ, ਜਿਹਨੂੰ ਮਰਜ਼ੀ ਲੁੱਟ ਲਓ। ਇੰਨੀ ਬੁਰੀ ਹਾਲਤ ਆ ਲਾਅ ਐਂਡ ਆਰਡਰ ਦੀ। ਕਰ ਕੀ ਰਹੇ ਹੈਗੇ ਆ? ਦੱਸੋ ਤਾਂ ਸਹੀ, ਕੋਈ ਜਵਾਬ ਤਾਂ ਦਿਓ। ਕਦੇ ਕਦਾਈ ਕੋਈ ਐਕਸ਼ਨ ਕਰਕੇ ਫਿਰ ਉਹਦੀ ਜਿਉਂ ਪਬਲਿਸਿਟੀ ਤੇ ਲੱਗਦੇ, ਉਹਦੀ ਪਬਲਿਸਿਟੀ ਤੇ ਲੱਗ ਜਾਂਦੇ। ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ, ਅੱਛਾ ਕੀ ਹੁੰਦਾ ਸੀ, ਅੱਸੀ ਕਰੋੜ ਰੁਪਈਆ ਹੁੰਦਾ ਸੀ ਪਬਲਿਸਿਟੀ ਦਾ, ਇਹਨਾਂ ਨੇ ਸੱਤ ਅੱਠ ਸੌ ਕਰੋੜ ਕਿਉਂ ਕਰ ਲਿਆ ਜੀ? ਮੈਨੂੰ ਦੱਸਣ ਤਾਂ ਸਹੀ, ਐਡਾ ਕਿਹੜੀ ਗੱਲ ਹੋ ਗਈ ਸੀ?
ਉਹ ਕਹਿੰਦੇ ਕੰਮ ਕਰਦੇ ਦਿਖਾਉਣੇ ਵੀ ਚਾਹੀਦੇ ਹੈਗੇ।
ਤੇ ਉਹ ਕੰਮ ਕਰਦੇ ਆ ਤਾਂ ਫਿਰ ਇੰਨਾ ਕੋਈ ਟੈਨ ਟਾਈਮਸ, ਅਰੇ ਕਮਾਲ ਹੁੰਦੀ ਆ। ਇਹ ਅੱਠ ਸੌ ਕਰੋੜ ਜਿਹੜਾ ਹੈਗਾ ਉਹਨੂੰ ਸੌ ਕਰੋੜ ਦਾ ਆਪਣਾ ਬਜਟ ਰੱਖ ਕੇ ਇਹ ਸੱਤ ਸੌ ਕਰੋੜ ਲੋਕਾਂ ਨੂੰ ਨਹੀਂ ਦੇ ਸਕਦੇ, ਪੰਚਾਇਤਾਂ ਨੂੰ ਨਹੀਂ ਪੈਸੇ ਦੇ ਸਕਦੇ, ਨਗਰਪਾਲਿਕਾ ਨੂੰ ਨਹੀਂ ਦੇ ਸਕਦੇ? ਇਹ ਸਾਰਾ ਪੈਸਾ ਪਬਲਿਸਿਟੀ ਤੇ ਕਿਉਂ ਖਰਚ ਕੀਤਾ? ਔਰ ਇਹ ਤਾਂ ਤੇਲੰਗਾਨਾ 'ਚ ਜਾ ਕੇ ਪਬਲਿਸਿਟੀ ਕਰ ਰਿਹਾ ਸਾਡੇ ਪੈਸੇ ਨਾਲ, ਔਰ ਉਹ ਸਾਊਥ ਦੀਆਂ ਸਟੇਟਾਂ 'ਚ। ਮੈਨੂੰ ਉੱਥੋਂ ਦੇ ਕਈ ਐਮ ਪੀਆਂ ਨੇ ਕਿਹਾ, ਉਹ ਪੰਜਾਬ ਕੀ ਐਡਵਰਟੀਜ਼ਮੈਂਟ ਹਮਾਰੇ ਅਖਬਾਰ ਮੇਂ ਕਿਉਂ ਆਤੀ ਹੈ?
ਉਹ ਤਾਂ ਕਹਿੰਦੇ ਜਿਹੜੀ ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਸਿਹਤ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ ਆਈ ਨਾ, ਉਹ ਸਾਰੇ ਦੇਸ਼ ਪ੍ਰਦੇਸ਼ ਸਾਡੇ ਤੋਂ ਸਬਕ ਸਭ ਲਵੇ ਵੀ ਅਸੀਂ ਕੀ ਕੁਝ ਕਰ ਦਿੱਤਾ ਹੈਗਾ ਜੀ।
ਅਰੇ ਯਾਰ, ਇੱਕ ਕਲੀਨਿਕ ਨਵੀਂ ਬਣਾਈ ਆ, ਉਹ ਮੈਨੂੰ ਬਿਲਡਿੰਗ ਦਿਖਾ ਦੇਣ ਭਾਈ, ਇੱਕ, ਜ਼ਿਆਦਾ ਨਹੀਂ।
ਤੁਹਾਨੂੰ ਛੇ ਸੌ ਪਿੰਡ 'ਚ ਦਿਖੀ ਹੈਗੀ ਤੁਹਾਡੇ ਹਲਕਿਆਂ ਦੇ?
ਅਰੇ ਭਾਈ, ਜਿਹੜੇ ਪੁਰਾਣੇ ਪ੍ਰਾਇਮਰੀ ਹੈਲਥ ਸੈਂਟਰ ਔਰ ਸਾਰੇ ਹੈਗੇ, ਉਹਨਾਂ ਤੇ ਪੀਲਾ ਪੇਂਟ ਕਰਕੇ ਫੋਟੋ ਲਾਤੀ ਆ। ਇੱਕ ਐ ਕਰਨ, ਉਹ ਉਹ ਕਹਿਣ ਜੀ ਆ ਆਹ ਬਿਲਡਿੰਗਾਂ ਅਸੀਂ ਨਵੀਆਂ ਬਣਾਈਆਂ ਨੇ, ਜਾਓ ਜਾ ਕੇ ਦੇਖੋ। ਇੱਕ ਤਾਂ ਕਹਿ ਦੇਣ। ਅਰੇ ਯਾਰ, ਇਹ ਕੋਈ ਗੱਲ ਹੁੰਦੀ ਹੈ? ਪੇਂਟ ਕਰਕੇ ਫੋਟੋ ਚੇਂਜ ਕਰਨਾ, ਇਹ ਕੋਈ ਕੰਮ ਹੁੰਦਾ ਹੈਗਾ?
ਉਹ ਤੇ ਕਹਿੰਦੇ ਏਡੀ ਵਧੀਆ ਸਕੂਲ ਖੋਲ੍ਹ ਤੇ ਸਕੂਲ ਆਫ ਐਮੀਨੈਂਸ। ਹੁਣ ਜਿਵੇਂ ਆਮ ਘਰਾਂ ਦੇ ਮੁੰਡੇ ਐਮ ਐਲ ਏ, ਮੰਤਰੀ ਤੇ ਮੁੱਖ ਮੰਤਰੀ ਬਣ ਗਏ, ਹੁਣ ਆਮ ਘਰਾਂ ਦੇ ਮੁੰਡੇ ਕੁੜੀਆਂ ਆਈ ਪੀ ਐਸ, I S ਅਫਸਰ ਬਣਨਗੇ ਜੀ।
ਅੱਛਾ, ਮੈਨੂੰ ਇਹ ਦੱਸੋ, ਤੁਸੀਂ ਤੁਸੀਂ ਹੁਣ ਉਹਨਾਂ ਤੇ ਹੀ ਲੱਗੇ ਹੋ, ਕੋਈ ਹੋਰ ਸਵਾਲ ਨਹੀਂ ਪੁੱਛਣਾ ਹੈਗਾ? ਮੈਨੂੰ ਇਹ ਦੱਸੋ, ਕਿਹੜਾ ਸਕੂਲ ਆਫ ਐਮੀਨੈਂਸ ਨਵੀਂ ਬਿਲਡਿੰਗ ਬਣਾਈ ਆ? ਕਿਹੜੀ ਨਵੀਂ ਬਿਲਡਿੰਗ ਬਣਾਈ ਆ? ਇਹ ਤਾਂ ਪੁਰਾਣੀਆਂ ਨੂੰ ਪੇਂਟ ਕਰਕੇ ਉਹਦੀ ਪਬਲਿਸਿਟੀ ਉਹ ਜਿਹੜਾ ਸੱਤ ਅੱਠ ਸੌ ਕਰੋੜ ਰੱਖਿਆ ਉਹਦੇ ਚ ਕਰੀ ਜਾ ਰਿਹਾ।
ਮਤਲਬ ਤੁਸੀਂ ਇਹਨੂੰ ਡਿਵੈਲਪਮੈਂਟ ਨਹੀਂ ਮੰਨਦੇ?
ਮੈਂ ਡਿਵੈਲਪਮੈਂਟ ਤਦ ਮੰਨੂਗਾ, ਦੇਖੋ ਡਿਵੈਲਪਮੈਂਟ ਹੁੰਦੀ ਆ ਜੇ ਕੋਈ ਐਡੀਸ਼ਨ ਹੋਵੇ, ਕੋਈ ਚੀਜ਼ ਜੋੜੀ ਜਾਵੇ, ਐਸੈਟ ਜੋੜਿਆ ਜਾਵੇ। ਇਹ ਇਹ ਦੱਸਣ ਕਿ ਕਿਹੜੀ ਚੀਜ਼ 'ਚ ਐਸੈਟ ਜੋੜਿਆ, ਕਿਹੜਾ ਪੁਲ ਨਵਾਂ ਅਸੀਂ ਬਣਾਤਾ, ਕਿਹੜਾ ਜੀ ਸਕੂਲ ਨਵਾਂ ਬਣਾਤਾ, ਕਿਹੜਾ ਜੀ ਹੈਲਥ ਸੈਂਟਰ ਨਵਾਂ ਬਣਾਤਾ, ਉਹ ਦੱਸ ਦੇਣ। ਪੁਰਾਣਿਆਂ ਤੇ ਪੇਂਟ ਕਰਕੇ ਉਹਨੂੰ ਭਾਵੇਂ ਐਮੀਨੈਂਸ ਲਿਖ ਦਿਓ, ਉਹਨੂੰ ਫਲਾਣਾ ਲਿਖ ਦਿਓ, ਉਹ ਲਿਖ ਦਿਓ ਭਾਈ, ਤੁਹਾਡੀ ਸਰਕਾਰ ਆ, ਤੁਹਾਨੂੰ ਪਾਵਰ ਆ, ਲਿਖ ਸਕਦੇ ਹੋ।
ਅੱਛਾ, ਤੁਸੀਂ ਜ਼ਿ- ਜ਼ਿਕਰ ਕੀਤਾ ਕਿ ਜਿਹੜੇ ਇਹਨਾਂ ਦੇ ਉਮੀਦਵਾਰ ਨੇ ਜਾਂ ਇਹਨਾਂ ਦੀ ਸਰਕਾਰ ਨੂੰ ਤੋਂ ਲੋਕ ਪੁੱਛਦੇ ਕਿ ਤੁਸੀਂ ਕੀਤਾ ਕੀ, BJP ਦਾ ਵਿਰੋਧ ਹੋ ਰਿਹਾ, ਕਾਂਗਰਸ ਦਾ ਹਾਲੇ ਤੱਕ ਵਿਰੋਧ ਨਹੀਂ ਹੋ ਰਿਹਾ, ਲੇਕਿਨ ਕਾਂਗਰਸ ਵਾਲੇ ਆਪ 'ਚ ਹੀ ਲੜੀ ਜਾ ਰਹੇ ਹੈਗੇ ਨੇ। ਕੋਈ ਪਟਿਆਲੇ ਨਾਰਾਜ਼ ਹੋ ਕੇ ਬੈਠਾ, ਕੋਈ ਚੰਨ- ਜਲੰਧਰ ਤੇ ਬੈਠੇ ਕਿ ਚੰਨੀ ਇੱਥੇ ਕਿਉਂ ਆ ਗਿਆ ਹੈਗਾ ਜੀ, ਕੋਈ ਹੁਸ਼ਿਆਰਪੁਰ ਤੁਹਾਨੂੰ ਛੱਡ ਕੇ ਚਲਾ ਗਿਆ ਜੀ।
ਯਾਰ ਦੇਖੋ, ਵੱਡੀਆਂ ਪਾਰਟੀਆਂ 'ਚ ਥੋੜ੍ਹਾ ਬਹੁਤ ਇਹ ਹੁੰਦਾ, ਇਹ ਡੈਮੋਕ੍ਰੇਸੀ ਆ, ਪ੍ਰਜਾਤੰਤਰ ਹੈ, ਡਿਕਟੇਟਰਸ਼ਿਪ ਤਾਂ ਨਹੀਂ ਨਾ ਇਹ, ਉਹਨਾਂ ਦੀ BJP ਵਾਲੀ ਡਿਕਟੇਟਰਸ਼ਿਪ ਨਹੀਂ ਹੈਗੀ, ਹੁੰਦਾ ਥੋੜ੍ਹਾ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਹੈਗਾ, ਸਾਡੀਆਂ ਤੇ ਪੂਰੀਆਂ ਟਿਕਟਾਂ ਨਹੀਂ ਹੋਈਆਂ, ਇਹ ਕੰਪੇਨ ਹਫਤਾ ਦਸ ਦਿਨ ਸ਼ੁਰੂ ਹੋ ਜਾਊਗਾ, ਸਾਰੀਆਂ ਟਿਕਟਾਂ ਵੰਡਣ ਤੋਂ ਬਾਅਦ ਕੋਈ ਹਰ ਕਾਂਗਰਸ ਦਾ ਵਰਕਰ ਨਾਲ ਚੱਲੂਗਾ ਪਾਰਟੀ ਦੇ, ਕੋਈ ਇਹੋ ਜਿਹਾ ਨਹੀਂ ਹੈਗਾ। ਹਾਂ, ਮੌਕਾ ਪ੍ਰਸਤ ਪਾਰਟੀਆਂ ਛੱਡਦੇ ਹੈਗੇ ਆ, ਉਹ ਕਿਸੇ ਕਦੇ ਉੱਧਰ ਆ ਚਲੇ ਜਾਂਦੇ ਆ, ਕਦੇ ਉੱਧਰ ਚਲੇ ਜਾਂਦਾ, ਉੱਥੇ ਕਿਹੜਾ ਉਹਨਾਂ ਨੇ ਪੱਕੇ ਰਹਿਣਾ ਹੈਗਾ।
ਤੁਹਾਡੇ ਨਾਲ ਰਵਨੀਤ ਸਿੰਘ ਬਿੱਟੂ ਨੇ ਪੰਜ ਸਾਲ ਇਕੱਠੇ ਕੱਢੇ ਪਾਰਲੀਮੈਂਟ 'ਚ, ਤੁਹਾਨੂੰ ਹੋਇਆ ਦੁੱਖ ਨਿੱਜੀ ਤੌਰ ਤੇ ਜੀ?
ਉਹ ਦੁੱਖ ਤੇ ਸਾਨੂੰ ਹੈਗਾ, ਸਾਡਾ ਦੋਸਤ ਸੀ ਔਰ ਸਾਨੂੰ ਛੱਡ ਕੇ ਚਲਾ ਗਿਆ, ਬਹੁਤ ਦੁੱਖ ਆ ਜੀ। ਔਰ ਸਾਨੂੰ ਦੱਸਿਆ ਨਹੀਂ ਉਹਨੇ, ਸਾਨੂੰ ਸੂਹ ਤੱਕ ਨਹੀਂ ਲੱਗਣ ਦਿੱਤੀ।
ਭਿਣਕ ਨਹੀਂ ਪਈ ਤੁਹਾਨੂੰ ਲਾਗੇ ਬੈਠਿਆਂ ਨੂੰ?
ਨਾ, ਬਿਲਕੁਲ ਭਿਣਕ ਨਹੀਂ ਪਈ ਜੀ।
ਅੱਛਾ, ਕੋਈ ਸਵਾਲ ਹੈ, ਫਤਿਹਗੜ੍ਹ ਸਾਹਿਬ ਦੇ ਤਿੰਨ ਉਮੀਦਵਾਰ ਤੇ ਡਿਕਲੇਅਰ ਹੋ ਚੁੱਕੇ, BJP ਨੇ ਵੀ ਸ਼ਾਇਦ ਕਰਦੇ ਹੈਗੇ, ਡਾਕਟਰ ਅਮਰ ਸਿੰਘ ਕਿਹਦੇ ਨਾਲ ਲੜਾਈ ਮੰਨਦੇ ਹੈਗੇ ਜੀ?
ਨਹੀਂ ਦੇਖੋ, ਇਹ ਲੜਾਈ ਮੈਂ ਮੈਂ ਦੇਖੀ, ਇੱਕ ਤਾਂ ਮੈਂ ਗੱਲ ਕਰ, ਮੈਂ ਕਦੇ ਵੀ ਕਿਸੇ ਉਮੀਦਵਾਰ ਨੂੰ ਤਾਕਤਵਰ ਜਾਂ ਕਮਜ਼ੋਰ ਨਹੀਂ ਮੰਨਦਾ, ਕਿਉਂਕਿ ਇਲੈਕਸ਼ਨ ਆ, ਵੋਟਰ ਨੇ ਵੋਟ ਪਾਉਣੀ ਆ, ਇਹ ਰਾਈਟ ਉਹਦਾ ਵਾ, ਪੋਲੀਟੀਕਲ ਪਾਰਟੀਆਂ ਦਾ ਰਾਈਟ ਨਹੀਂ ਆ, ਵੋਟਰ ਦਾ ਰਾਈਟ ਆ। ਔਰ ਅਜੇ ਕੰਪੇਨ ਭਖੀ ਨਹੀਂ ਆ ਬਹੁਤ। ਮੈਂ ਅੱਜ ਵੀ ਕਈ ਜਗ੍ਹਾ ਜਾ ਕੇ ਆਇਆ, ਤਿੰਨ ਵਿਧਾਨ ਸਭਾ 'ਚ ਤਾਂ ਅੱਜ ਹੀ ਜਾ ਕੇ ਆਇਆ, ਬਲਕਿ ਚਾਰ 'ਚ ਅੱਜ ਜਾ ਕੇ ਆਇਆ, ਤੇ ਉਹ ਐ ਨਹੀਂ ਆ, ਬਿਲਕੁਲ ਮਾਹੌਲ ਠੰਡਾ ਅਜੇ ਤਾਂ, ਹੌਲੀ ਹੌਲੀ ਭਖੂਗਾ, ਬਿਲਕੁਲ ਪਤਾ ਲੱਗੂਗਾ ਕਿ ਕਿੱਧਰ ਨੂੰ ਮਾਮਲਾ ਜਾ ਰਿਹਾ। ਲੇਕਿਨ ਮੈਂ ਤੁਹਾਨੂੰ ਦੱਸਿਆ, ਪਿੰਡਾਂ 'ਚ BJP ਦਾ ਵਿਰੋਧ ਬਹੁਤ ਆ। ਇਹਨਾਂ ਦੇ ਲੋਕਾਂ ਤੋਂ ਲੋਕ ਪੁੱਛਦੇ ਕਿ ਭਾਈ ਤੁਸੀਂ ਨਵਾਂ ਕੀ ਕੀਤਾ ਹੈਗਾ, ਔਰ ਅਸੀਂ ਵੀ ਇਹ ਮੁੱਦਾ ਰੇਜ਼ ਕਰਾਂਗੇ ਕਿ ਭਾਈ ਸਾਨੂੰ ਨਵੀਂ ਡਿਵੈਲਪਮੈਂਟ ਦਿਖਾਓ ਤੁਸੀਂ, ਬਾਕੀ ਗੱਲਾਂ ਛੱਡ ਦਿਓ। ਤੁਹਾਡੇ ਭਾਸ਼ਣ ਬਹੁਤ ਸੋਹਣੇ ਨੇ, ਤੁਸੀਂ ਸਾਰੇ ਹੀ ਵਧੀਆ ਭਾਸ਼ਣ ਕਰਦੇ ਹੋ, ਭਾਸ਼ਣ ਦਾ ਕੰਪੀਟੀਸ਼ਨ ਹੋਊਗਾ, ਤੁਸੀਂ ਜਿੱਤ ਸਕਦੇ ਹੋ, ਲੇਕਿਨ ਤੁਹਾਨੂੰ ਸਾਨੂੰ ਕੰਮ 'ਚ ਦਿਖਾਓ, ਐਕਚੁਅਲ ਵਰਕ ਫੀਲਡ ਵਿੱਚ ਸਾਨੂੰ ਦਿਖਾਓ। ਕੇਂਦਰ ਸਰਕਾਰ ਨੇ ਇਹ ਮੇਨ ਕੰਮ ਕੇਂਦਰ ਸਰਕਾਰ ਦਾ ਹੁੰਦਾ, ਸੈਕੰਡਰੀ ਵਰਕ ਪੰਜਾਬ ਸਰਕਾਰ ਦਾ ਹੁੰਦਾ, ਜਿਹੜੀ ਵੀ ਸੂਬਾ ਸਰਕਾਰ ਹੋਵੇ। ਦੋਵਾਂ ਸਰਕਾਰਾਂ ਨੇ ਇੰਡਸਟਰੀ ਸਾਂਭਣ 'ਚ ਕੰਮ ਨਹੀਂ ਕੀਤਾ। ਕਹਿਣ ਨੂੰ ਜੋ ਮਰਜ਼ੀ ਕਹੋ ਜਾਓ, ਇੱਕ ਲੱਖ ਕਰੋੜ ਆ ਗਿਆ, ਦਿਖਾਉਣ ਤੇ ਸਹੀ ਕਿਹੜੀ ਨਵੀਂ ਇੰਡਸਟਰੀ ਲੱਗ ਗਈ ਆ। ਮੇਰੀ ਪਾਰਲੀਮੈਂਟ 'ਚ ਦੱਸਣ ਕਿ ਜੀ ਆਹ ਪੰਜ ਇੰਡਸਟਰੀਆਂ ਨਵੀਆਂ ਲੱਗ ਗਈਆਂ ਨੇ, ਮੈਂ ਹੀ ਸਟੇਟਮੈਂਟ ਦਊਂਗਾ, ਨਹੀਂ ਜੀ ਇਹ ਬਹੁਤ ਵਧੀਆ ਕੰਮ ਹੋਇਆ। ਅਰੇ ਕੁਛ ਦੱਸੋ ਤਾਂ ਸਹੀ, ਐਂ ਥੋੜ੍ਹੀ ਹੁੰਦਾ। ਸਾਡੇ ਤਾਂ ਇੰਡਸਟਰੀਸਟ ਬਾਹਰ ਜਾ ਕੇ ਮੀਟਿੰਗਾਂ ਕਰ ਰਹੇ ਦੂਸਰੇ ਸੂਬਾ ਸਰਕਾਰਾਂ ਨਾਲ।
ਫਤਿਹਗੜ੍ਹ ਸਾਹਿਬ ਦੇ ਮੁੱਦੇ ਜਿੰਨੇ ਵੀ ਤੁਸੀਂ ਕੰਮ ਗਿਣਾਏ ਕਿ ਬਹੁਤ ਸਾਰਾ ਐਮਪੀ ਲੈਂਡ ਦਾ ਫੰਡ ਆ ਗਿਆ, ਬਹੁਤ ਸਾਰੇ ਮੈਂ ਉੱਥੋਂ ਪ੍ਰੋਜੈਕਟ ਲੈ ਕੇ ਆਏ ਨੇ, ਕਈ ਮੈਚਿੰਗ ਗ੍ਰਾਂਟਾਂ ਸਰਕਾਰ ਨੇ ਫਰਜ਼ ਨਹੀਂ ਨਿਭਾਇਆ ਹੈਗਾ। ਤੁਹਾਨੂੰ ਲੱਗਦਾ ਕਿ ਇਹਨਾਂ ਵੋਟਾਂ ਦੇ ਵਿੱਚ
ਹਲਵਾਰਾ ਏਅਰਪੋਰਟ ਮੈਂ ਸੈਂਕਸ਼ਨ ਕਰਾਇਆ ਸੀ, ਠੀਕ ਹੈ ਜੀ। ਕੰਮ ਜਦੋਂ ਸਾਡੀ ਸਰਕਾਰ ਸੀ ਸ਼ੁਰੂ ਹੋ ਗਿਆ, ਇਹਨਾਂ ਨੇ ਭਾਈ ਸਾਹਿਬਾਂ ਨੇ ਬਣਦਿਆਂ ਹੀ ਉਹਦਾ ਜਿਹੜਾ ਕੰਸਟਰਕਸ਼ਨ ਵਰਕ ਹੁੰਦਾ ਸੀ ਬੰਦ ਕਰਾਇਆ। ਨਹੀਂ ਤਾਂ ਚੈੱਕ ਕਰ ਲਓ, ਮੈਂ ਝੂਠ ਨਹੀਂ ਕਦੇ ਵੀ ਬੋਲਦਾ, ਚੈੱਕ ਕਰਾਇਓ ਏਅਰਪੋਰਟ ਅਥਾਰਟੀ ਤੋਂ ਕਿ ਜਦੋਂ ਇਹਨਾਂ ਦੀ ਸਰਕਾਰ ਬਣੀ ਹੈ ਉਹਦਾ ਕੰਮ ਬੰਦ ਕਰਾਇਆ। ਮੈਂ ਫਿਰ ਸਿੰਧੀਆ ਸਾਹਿਬ ਨੂੰ ਜਾ ਕੇ ਮਿਲਿਆ, ਸਿਵਲ ਐਵੀਏਸ਼ਨ ਮਿਨਿਸਟਰ ਨੂੰ, ਮੈਂ ਕਿਹਾ ਸਾਹਿਬ ਚਾਲੀ ਪੰਜਾਹ ਕਰੋੜ ਦਾ ਕੰਮ ਆ, ਤੁਸੀਂ ਦੇ ਦਿਓ। ਉਹਨਾਂ ਨੇ ਫੋਨ ਕੀਤਾ ਇੱਥੇ ਕਿ ਭਾਈ ਜੇ ਤੁਸੀਂ ਨਹੀਂ ਕਰਨਾ ਇਹਨੂੰ ਕਲੋਜ਼ ਕਰਕੇ ਸਾਨੂੰ ਐਸਟੀਮੇਟ ਭੇਜੋ, ਅਸੀਂ ਉਹ ਚਾਲੀ ਕਰੋੜ ਦੇ ਦਿੰਨੇ ਹੈਗਾ। ਫਿਰ ਇਹਨਾਂ ਨੂੰ ਲੱਗਿਆ ਕਿ ਉਹ ਕ੍ਰੈਡਿਟ ਤਾਂ ਕੇਂਦਰ ਸਰਕਾਰ ਲੈ ਜੂਗੀ, ਫਿਰ ਹੁਣ ਸ਼ੁਰੂ ਕਰਾਤਾ। ਔਰ ਦੋ ਤਿੰਨ ਮਹੀਨੇ ਦਾ ਕੰਮ ਸੀ, ਹੁਣ ਢਾਈ ਸਾਲ ਹੋ ਗਏ, ਅਜੇ ਤੱਕ ਉਹ ਕੰਮ ਪੂਰਾ ਨਹੀਂ ਕੀਤਾ। ਤੇ ਕੰਮ ਤੇ ਮੈਂ ਕਹਿ ਰਿਹਾ ਹੈਗਾ, ਮੈਂ ਏਅਰਪੋਰਟ ਸ਼ੁਰੂ ਕਰਾਇਆ ਸੀ,
ਇਹਨਾਂ ਨੇ ਪੂਰਾ ਨਹੀਂ ਕੀਤਾ।
ਨਾ ਅਜੇ ਤੱਕ ਪੈਂਡਿੰਗ ਹੈਗਾ, ਕਰਕੇ ਸ਼ੁਰੂ ਕਰਾਓ ਨਾ ਉਹਨੂੰ। ਔਰ ਮੇਰੇ ਤੋਂ ਸਹਿਯੋਗ ਲਓ, ਮੈਂ ਕੇਂਦਰ ਸਰਕਾਰ ਤੋਂ ਫਲਾਈਟਾਂ ਲੈ ਕੇ ਆਉਂਗਾ। ਢਾਈ ਸਾਲ ਕੱਢਤੇ, ਸਵਾ ਦੋ ਸਾਲ ਹੋ ਗਏ ਕਿ ਨਹੀਂ ਹੋ ਗਏ? ਚਾਰ ਛੇ ਮਹੀਨੇ ਦਾ ਕੰਮ ਬਚਿਆ ਸੀ, ਕਰਕੇ ਕੀਤਾ ਤਾਂ ਨਹੀਂ ਨਾ।
ਮੈਂ ਉਹੀ ਕਹਿ ਰਿਹਾ ਕਿ ਜਿਹੜੇ ਤੁਸੀਂ ਆਪਣੇ ਹਲਕੇ, ਚਲੋ ਹਲਵਾਰਾ ਵਾਲੀ ਤੁਸੀਂ ਐਗਜ਼ਾਮਪਲ ਦੇ, ਚੰਗੀ ਗੱਲ ਹੈ ਕਿ ਕਿ ਪੰਜਾਬ ਦੇ ਵਿੱਚ ਇੱਕ ਹੋਰ ਇੰਟਰਨੈਸ਼ਨਲ ਏਅਰਪੋਰਟ ਜਾਂ ਡੋਮੈਸਟਿਕ ਏਅਰਪੋਰਟ ਬਣ ਜੂ ਪੰਜਾਬ ਦਾ, ਉਹਦੇ 'ਚ ਫਾਇਦਾ। ਉਹ ਸਰਕਾਰ ਨੇ ਨਹੀਂ ਕੀਤਾ, ਉਹ ਲੁਧਿਆਣੇ ਦੇ ਵਪਾਰੀ ਉਹਨਾਂ ਨੇ ਆਪੇ ਫੈਸਲਾ ਇਹਨਾਂ ਵੋਟਾਂ 'ਚ ਕਰ ਲੈਣਗੇ। ਸਵਾਲ ਹੈ ਕਿ ਫਤਿਹਗੜ੍ਹ ਸਾਹਿਬ ਜਿੰਨਾ ਤੁਸੀਂ ਕੰਮ ਕਰਾਏਗਾ, ਤੁਹਾਨੂੰ ਉਮੀਦ ਹੈ ਕਿ ਫਤਿਹਗੜ੍ਹ ਸਾਹਿਬ ਲੋਕ ਮੁੱਲ ਪਾਉਣਗੇ ਜੀ?
ਬਿਲਕੁਲ ਮੁੱਲ ਪਾਉਣਗੇ ਜੀ। ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਨੇ ਉਹ ਹਰ ਚੀਜ਼ ਦਾ ਮੁੱਲ ਪਾਉਂਦੇ ਆ।
ਮੈਂ ਉਹਨਾਂ ਦੀ ਆਵਾਜ਼ ਪਾਰਲੀਮੈਂਟ 'ਚ ਬਹੁਤ ਜ਼ੋਰ ਨਾਲ ਚੱਕੀ, ਇੱਕ ਵਾਰ ਨਹੀਂ ਕਈ ਕਈ ਵਾਰੀ ਚੱਕੀ, ਠੀਕ ਹੈ ਜੀ। ਔਰ ਪੁਰਾਣੇ ਐਮਪੀਆਂ ਨਾਲ ਮੈਨੂੰ ਕੰਪੇਅਰ ਕਰ ਲੈਣ ਕਿ ਅਗਰ ਕਿਸੇ ਆਦਮੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਪਵਿੱਤਰ ਧਰਤੀ ਦੀ, ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਦੀ, ਖੰਨੇ ਦੀ, ਦੁਰਾਹੇ ਦੀ, ਸਾਹਨੇਵਾਲ ਦੀ, ਮੰਡੀ ਅਹਿਮਦਗੜ੍ਹ ਦੀ ਕਦੇ ਗੱਲ ਕੀਤੀ ਸੀ ਤਾਂ ਦੇਖ ਦੇਣ। ਸਾਰੇ ਲੋਕ ਕਹਿੰਦੇ ਕਿ ਤੂੰ ਇੱਕ ਇੱਕ ਇਹੋ ਜਿਹਾ ਐਮਪੀ ਹੈ ਜਿਹਨੇ ਸਾਡੇ ਮੁੱਦੇ ਕਮ ਸੇ ਕਮ ਕੇਂਦਰ ਸਰਕਾਰ ਦੇ ਸਾਹਮਣੇ ਤਾਂ ਲੈ ਕੇ ਗਏ। ਮੈਂ ਸਾਰੇ ਇੰਡਸਟਰੀਲਿਸਟਾਂ ਨੂੰ ਬਾਰ-ਬਾਰ, ਕਦੇ ਵਿੱਤ ਮੰਤਰੀ ਕੋਲ, ਕਦੇ ਇੰਡਸਟਰੀ ਵਾਲੇ ਕੋਲ, ਕਦੇ ਅੱਜ ਜਦੋਂ ਸ਼ੈਲਰ ਦਾ ਹੋਇਆ ਐਫ ਆਰ ਕੇ ਵਾਲਾ, ਉਹ ਮੈਂ ਇਸ਼ੂ ਸੌਰਟ ਆਊਟ ਕਰਾਇਆ। ਮੈਂ ਤਾਂ ਹਰ ਇਸ਼ੂ ਸੌਰਟ ਆਊਟ ਕਰਾਉਣ ਦੀ ਕੋਸ਼ਿਸ਼ ਕਰਦਾ। ਬਹੁਤ ਸਾਰੇ ਸੌਰਟ ਆਊਟ ਹੋ ਗਏ ਆ, ਬਹੁਤ ਸਾਰੇ ਰਹਿ ਗਏ।
ਫਾਈਟ 'ਚ ਐਰਕੀ ਤਾਂ ਲੱਗਦਾ ਕਿ ਕੋਈ ਬੜਾ ਤਜਰਬਾ ਆ ਗਿਆ, ਤੁਸੀਂ ਇਲੈਕਸ਼ਨਾਂ ਕਰਵਾਈਆਂ ਵੀ ਹੈਗੀਆਂ ਨੇ ਬੀਇੰਗ ਏ ਆਫੀਸਰ ਔਰ ਲੜੀਆਂ ਵੀ ਹੈਗੀਆਂ ਨੇ ਜੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ। ਪੰਜਾਬ ਦੇ ਵਿੱਚ ਮੰਨਦੇ ਕਿ ਫੋਰ ਕਾਰਨਰ ਲੜਾਈ ਹੈ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਮੈਂ ਫੇਰ ਕਹਿ ਰਿਹਾ, ਇਨੀਸ਼ੀਅਲ ਕੰਪੇਨ ਦੀ ਸਟੇਜ ਤੇ ਕੌਣ ਜਿੱਤਦਾ, ਕਿਹੜੀ ਪਾਰਟੀ ਅੱਗੇ ਆ ਕਿ ਪਿੱਛੇ, ਕਹਿਣਾ ਬਹੁਤ ਮੁਸ਼ਕਿਲ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਤਾਂ ਆ ਹੁਣ ਵੀ ਪਿਛਲੇ ਜਿੱਦਣ ਦੀ ਟਿਕਟ ਹੋਈ ਆ ਫਿਰ ਰਿਹਾ ਹੈਗਾ। ਅਜੇ ਮਾਹੌਲ ਬਹੁਤ ਠੰਡਾ, ਇਹ ਕਹਿ ਦੇਣਾ ਕਿ ਫਲਾਣਾ, ਹਾਂ BJP ਦੇ ਖਿਲਾਫ ਬਹੁਤ ਜ਼ਿਆਦਾ ਮਾਹੌਲ ਆ। ਲੋਕ ਕਹਿੰਦੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਔਰ ਇਹਨਾਂ ਤੋਂ ਜਿਹੜੀ ਇੱਥੇ ਸਰਕਾਰ ਆ ਇਹਨਾਂ ਤੋਂ ਸਵਾਲ ਪੁੱਛਣਗੇ ਕਿ ਤੁਸੀਂ ਕੀਤਾ ਕੀ? ਸਾਰੀਆਂ ਪੰਚਾਇਤਾਂ ਦੇ ਪੈਸੇ ਵਾਪਸ ਲੈ ਗਏ, ਸਾਰੀਆਂ ਕੌ- ਕੌਂਸਲਾਂ ਦੇ ਪੈਸੇ ਵਾਪਸ ਲੈ ਗਏ। ਲੋਕ ਹੁਣ ਪੁੱਛਣਗੇ ਨਾ ਕਿ ਐਮ ਐਲ ਏ ਸਾਹਿਬ ਤੁਸੀਂ ਬਣੇ ਸੀ ਸਾਡੇ ਇਲਾਕੇ 'ਚੋਂ, ਅਸੀਂ ਤੁਹਾਨੂੰ ਹੁੰਮ ਹੁਮਾ ਕੇ ਵੋਟ ਪਾਈ, ਤੁਸੀਂ ਨਵਾਂ ਕੀ ਲਿਆਂਦਾ ਉਹ ਸਾਨੂੰ ਦੱਸੋ। ਭਾਸ਼ਣ ਤਾਂ ਸਭ ਤੋਂ ਸੌਖਾ ਕੰਮ ਹੈ ਨਾ, ਭਾਸ਼ਣ ਕਰੀ ਚੱਲੋ। ਹੁਣ ਆਖਿਰਕਾਰ ਤਾਂ ਸਵਾ ਦੋ ਸਾਲ ਹੋ ਗਏ ਨਾ, ਕੋਈ ਕੰਮ ਦਿਖਾਉਣਾ ਇਹਨਾਂ ਕੋਲ ਸਾਲ ਸਵਾ ਸਾਲ ਹੋਰ ਆ, ਆਖਰੀ ਵਿੱਚ ਛੇ ਅੱਠ ਮਹੀਨੇ ਤਾਂ ਤੁਹਾਨੂੰ ਪਤਾ ਹੀ ਆ ਪੰਜਾਬ 'ਚ ਤਾਂ ਫਿਰ ਇਲੈਕਸ਼ਨ ਈਅਰ ਔਰ ਹੋਰ ਤਰ੍ਹਾਂ ਦਾ ਮਾਹੌਲ ਹੋ ਜਾਂਦਾ, ਤੇ ਸਾਲ ਹੀ ਰਹਿ ਗਿਆ ਨਾ ਇਹਨਾਂ ਕੋਲ, ਸਵਾ ਸਾਲ ਕਹਿ ਲਓ, ਤੇ ਕਰਕੇ ਤਾਂ ਕੁਝ ਦਿਖਾਓ।
ਇਲੈਕਸ਼ਨ
ਔਰ ਬੀਬੀਆਂ ਇਹਨਾਂ ਦੀ ਉਡੀਕ ਕਰ ਰਹੀਆਂ ਨੇ, ਹਜ਼ਾਰ ਰੁਪਈਏ ਵਾਲਾ ਦੇ ਦੇਣ। ਅਸੀਂ ਉਹਦੇ ਮੁਕਾਬਲੇ ਵਾਅਦਾ ਕੀਤਾ ਹੈਗਾ ਕਿ ਜੇ ਸਾਡੀ ਕੇਂਦਰ ਸਰਕਾਰ ਬਣ ਗਈ, ਅਸੀਂ ਸਾਰੀਆਂ ਗਰੀਬ ਬੀਬੀਆਂ ਨੂੰ ਅਸੀਂ ਲੱਖ ਰੁਪਇਆ ਸਾਲਾਨਾ ਦੇਵਾਂਗੇ, ਸਾਢੇ ਅੱਠ ਹਜ਼ਾਰ ਰੁਪਇਆ। ਨੌਜਵਾਨਾਂ ਨੂੰ ਅਸੀਂ ਸਾਢੇ ਅੱਠ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ ਔਰ ਇੱਕ ਲੱਖ ਰੁਪਏ ਦੀ ਸਾਲਾਨਾ ਅਪ੍ਰੈਂਟਿਸਸ਼ਿਪ ਵੀ ਕਰਾਵਾਂਗੇ ਔਰ ਤੀਹ ਲੱਖ ਜਿਹੜੀਆਂ ਨੌਕਰੀਆਂ ਖਾਲੀ ਆ ਉਹ ਵੀ ਭਰਾਂਗੇ। ਔਰ ਕਿਸਾਨੀ ਦਾ ਜੜੋਂ ਹੀ ਮੁੱਦਾ ਖਤਮ ਕਰ ਦੇਣਾ ਅਸੀਂ, ਐਮ ਐਸ ਪੀ ਦਾ ਕਾਨੂੰਨ ਬਣਾ ਕੇ ਹੀ ਸਵਾਮੀਨਾਥਨ ਫਾਰਮੂਲੇ ਦਾ ਉਹ ਹਮੇਸ਼ਾ ਲਈ ਮੁੱਦਾ ਖਤਮ ਕਰ ਦੇਣਾ ਵੀਹ ਬਾਈ ਜਿਹੜੀਆਂ ਫਸਲਾਂ ਹੈਗੀਆਂ ਉਹਨਾਂ ਤੇ, ਕਿ ਉਹ ਕੋਈ ਸਰਕਾਰ ਕਿਹਦੀ ਬਣਦੀ ਰਹੇ ਉਹਦਾ ਕਾਨੂੰਨ ਹੀ ਰਹੂਗਾ। ਇਸੇ ਤਰ੍ਹਾਂ ਕਰਕੇ ਅਸੀਂ ਹਰ ਵਰਗ ਦੇ ਮੁੱਦੇ ਅਸੀਂ ਸੌਰਟ ਆਊਟ ਕਰਨੇ ਆ। ਇਹ ਸਾਡੇ ਮੈਨੀਫੈਸਟੋ 'ਚ ਅਸੀਂ ਕੀਤਾ, ਮੇਰੀ ਪਾਰਟੀ ਨੇ ਕੀਤਾ, ਔਰ ਅਸੀਂ ਇਹ ਘਰ ਘਰ ਗੱਲ ਪਹੁੰਚਾਉਣੀ ਹੈਗੀ ਆ। ਅਸੀਂ ਇਹਨਾਂ ਵਾਂਗੂ ਭਾਸ਼ਣ ਥੋੜ੍ਹੀ ਕਰਦੇ ਹਾਂ। ਪਹਿਲਾਂ ਜਦੋਂ ਸਾਡੀ ਯੂਪੀਏ ਸਰਕਾਰ ਸੀ, ਅਸੀਂ ਉਦੋਂ ਕਿਸਾਨਾਂ ਦਾ ਮਾ ਬਹੱਤਰ ਹਜ਼ਾਰ ਕਰੋੜ ਮਾਫ ਕੀਤਾ ਸੀ ਕਿ ਨਹੀਂ? ਇੱਥੇ ਕੈਪਟਨ ਸਾਹਿਬ ਨੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਸੀ। ਇਹਨਾਂ ਨੇ ਕੀ ਕੀਤਾ ਕੀ ਆ?
ਗੱਲਾਂ ਹੀ ਮਾਰੀ ਜਾਂਦੇ ਆ, ਜਿੰਨਾ ਮਰਜ਼ੀ ਭਾਸ਼ਣ ਕਰਾ ਲਓ, ਇੱਧਰ ਕਰਾ ਲਓ, ਉੱਧਰ ਕਰਾ ਲਓ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਚਲੋ।
ਚਲੋ ਜੀ, ਇੱਕ ਤਰੀਕ ਨੂੰ ਪੰਜਾਬ ਦੇ ਵਿੱਚ ਵੋਟਾਂ, ਚਾਰ ਤਰੀਕ ਨੂੰ ਰਿਜ਼ਲਟ ਆ ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈਗਾ ਕਿ ਕਿਸ ਪਾਰਟੀ ਨੂੰ ਇੱਥੋਂ ਜਿਤਾ ਕੇ ਕਿਹੜੀ ਪਾਰਟੀ ਦੇ ਐਮਪੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਗੱਲ ਕਰਦੇ ਨੇ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।